ਨਰਕ ਸਵਰਗ ਕਿਸੇ ਨੇ ਦੇਖਿਆ ਨਹੀਂ ਹੈ, ਨਾ ਕੋਈ ਦੱਸ ਸਕਦਾ ਹੈ। ਕਹਿੰਦੇ ਨਰਕ ਸਵਰਗ ਸਾਨੂੰ ਸਿਰਫ ਭੁਲੇਖਾ ਪਾਉਣ ਲਈ ਹੈ, ਸਾਨੂੰ ਬੇਵਕੂਫ ਬਣਾਉਣ ਲਈ ਕਹਿ ਲਓ, ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਣ ਲਈ ਕਹਿ ਲਓ, ਜਾਂ ਫਿਰ ਦੱਸੋ ਅੱਜ ਤੱਕ ਕਿਸੇ ਨੇ ਨਰਕ ਸਵਰਗ ਦੇਖਿਆ ਹੋਵੇ, ਮਰਨ ਤੋਂ ਬਾਅਦ ਵਾਪਸ ਕਿਸੇ ਨੇ ਆਣ ਕੇ ਦੱਸਿਆ ਹੋਵੇ, ਭਾਈ ਮੈਨੂੰ ਨਰਕਾਂ ਦੇ ਵਿੱਚ ਸੁੱਟਿਆ ਜਾਂ ਸਵਰਗਾਂ ਵਿੱਚ ਸੁੱਟਿਆ। ਕਹਿੰਦੇ ਸਵਰਗ ਕੀ ਹੈ? ਸਵਰਗ ਅਸੀਂ ਜਿੰਦੇ ਜੀ ਦੇਖ ਲਈਦਾ, ਜੇ ਸਾਡੇ ਧੀਆਂ ਪੁੱਤਰ ਸਾਡੇ ਕਹਿਣੇ ਕਾਰ ਦੇ ਵਿੱਚ ਹਨ, ਆਪਣੇ ਮਾਤਾ ਪਿਤਾ ਦੇ ਖਿਆਲ ਰੱਖਦੇ ਆ, ਸਮੇਂ ਸਿਰ ਉਹਨਾਂ ਨੂੰ ਰੋਟੀ ਪਾਣੀ ਜਿਹੜੀ ਚੀਜ਼ ਦੀ ਲੋੜ ਹੈ ਪੁੱਛ ਲੈਂਦੇ ਆ, ਉਹਨਾਂ ਦੇ ਕੋਲ ਬੈਠਦੇ, ਤਾਂ ਮਾਤਾ ਪਿਤਾ ਲਈ ਸਵਰਗ ਉਹੀ ਹੈ। ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਕਈ ਵਾਰ ਆਪਾਂ ਦੇਖਦੇ ਹਾਂ।